ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, 9ਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ 9ਵਾਂ ਚੱਕਰ ਅਭਿਆਸ 9.3 ਤੇ ਇਹਦਾ ਬੱਚੋ 6ਵਾਂ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ ਤੇ ਬੜਾ ਹੀ ਰੋਚਕ ਸਵਾਲ ਹੈ। ਇਹਨੂੰ ਦੋ ਵਿਧੀਆਂ ਰਾਹੀਂ ਕਰਾਂਗੇ। ਸੋ ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਦੋਨੋਂ ਵਿਧੀਆਂ ਰਾਹੀਂ ਕੀਤੇ ਗਏ ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ ਤੇ ਮਗਰੋਂ ਦੀ ਸਵਾਲ ਨੂੰ ਦੋਨੋਂ ਵਿਧੀਆਂ ਰਾਹੀਂ ਹੱਲ ਕਰਨ ਦਾ ਆਪਣੇ ਆਪ ਅਭਿਆਸ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਸੋ ਬੱਚਿਓ, ਅੱਗੇ ਵਧਣ ਤੋਂ ਪਹਿਲੇ ਮੈਂ ਤੁਹਾਨੂੰ ਦੱਸ ਦਵਾਂ ਕਿ ਇਸੀ ਚੈਨਲ ਦੇ ਉੱਤੇ ਤੁਹਾਡੀਆਂ 9ਵੀਂ ਜਮਾਤ ਨਾਲ ਜੁੜੀਆਂ ਕੁਝ ਹੋਰ ਪਲੇਲਿਸਟਾਂ ਵੀ ਹੈਗੀਆਂ ਨੇ, ਤੁਸੀਂ ਉਹਨਾਂ ਨੂੰ ਵੀ ਜ਼ਰੂਰ ਦੇਖੋ। ਇੱਕ ਹੈਗੀ, ਚੈਨਲ ਤੇ ਜਾਓ, ਪਲੇਲਿਸਟ ਤੇ ਟੈਪ ਕਰੋ ਤੇ ਤੁਹਾਨੂੰ ਉੱਥੇ ਮਿਲੇਗੀ 9th English MCB, 9th English literature, 9th grammar, ਫਿਰ ਇੱਕ ਹੈਗੀ 9th science, ਇੱਕ ਹੈਗੀ 9th math English medium ਵਿੱਚ, ਇੱਕ ਹੈਗੀ ਹੈ 9th math notes, ਫਿਰ ਇੱਕ ਹੈਗੀ ਗਣਿਤ ਦੇ ਸਿਧਾਂਤ ਪੰਜਾਬੀ ਮੀਡੀਅਮ ਵਿੱਚ, ਇੱਕ ਹੈਗੀ ਹੈ ਮੈਥ ਕਨਸੈਪਟਸ ਇੰਗਲਿਸ਼ ਮੀਡੀਅਮ ਵਿੱਚ, ਇੱਕ ਹੈਗੀ ਹੈ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਪੰਜਾਬੀ ਅੰਗਰੇਜ਼ੀ ਰਲਵਾਂ ਮੀਡੀਅਮ ਹੈਗਾ। ਤੇ ਬੱਚਿਓ, ਇੱਕ ਹੈਗੀ ਹੈ ਐਬਰੀਵੇਸ਼ਨਸ, ਜੋ ਕਿ ਜਨਰਲ ਨੌਲੇਜ ਦਾ ਖਜ਼ਾਨਾ ਹੈ ਤੇ ਤੁਸੀਂ ਉਹਨਾਂ ਨੂੰ ਵੀ ਜ਼ਰੂਰ ਦੇਖੋ। ਸੋ ਦੇਖੀਏ ਬੱਚੇ, ਸਵਾਲ ਕੀ ਹੈ। ਇਹ ਸਵਾਲ ਵਿੱਚ ਬੱਚਿਓ ਚਿੱਤਰ ਨਹੀਂ ਦਿੱਤਾ ਹੋਇਆ, ਸਵਾਲ ਨੂੰ ਬੜੇ ਧਿਆਨ ਨਾਲ ਪੜ੍ਹਨਾ ਹੈ ਤੇ ਚਿੱਤਰ ਅਸੀਂ ਆਪਣੇ ਆਪ ਬਣਾਉਣਾ ਹੈ। ਸੋ ਕਹਿੰਦੇ ABCD ਇੱਕ ਚੱਕਰੀ ਚਤੁਰਭੁਜ ਹੈ। ਚੱਕਰੀ ਚਤੁਰਭੁਜ ਤੁਹਾਨੂੰ ਪਤਾ ਹੋਣਾ ਚਾਹੀਦਾ ਬੱਚਿਓ, ਉਹ ਚਤੁਰਭੁਜ ਜਿਹਦੇ ਚਾਰੋਂ ਸ਼ਿਖਰ ਇੱਕ ਚੱਕਰ ਦੇ ਉੱਤੇ ਸਥਿਤ ਹੁੰਦੇ ਨੇ, ਉਹਨੂੰ ਕਿਹਾ ਜਾਂਦਾ ਹੈ ਚੱਕਰੀ ਚਤੁਰਭੁਜ। ਠੀਕ ਹੈ, ਜਿਸ ਦੇ ਵਿਕਰਣ ਇੱਕ ਬਿੰਦੂ E ਉੱਤੇ ਕੱਟਦੇ ਹਨ। ਜੇਕਰ ਕੋਣ DBC ਬਰਾਬਰ 70 ਡਿਗਰੀ ਅਤੇ ਕੋਣ BAC ਬਰਾਬਰ 30 ਡਿਗਰੀ ਹੋਣ ਤਾਂ ਕੋਣ BCD ਪਤਾ ਕਰੋ। ਫਿਰ ਅਗਲੀ ਗੱਲ ਕੀ ਹੈ? ਕਹਿੰਦੇ ਫਿਰ ਜੇਕਰ AB ਬਰਾਬਰ BC ਹੋਵੇ ਤਾਂ ਕੋਣ ECD ਪਤਾ ਕਰੋ। ਸੋ ਬੱਚਿਓ, ਐ ਅਸੀਂ ਬਣਾ ਲਿਆ ਚਿੱਤਰ ABCD। AB ਜਿਹੜਾ ਹੈ BC ਦੇ ਬਰਾਬਰ ਹੈ, AB BC ਦੇ ਬਰਾਬਰ ਹੈ, ਕੋਣ BAC ਜਿਹੜਾ 30 ਡਿਗਰੀ ਦੇ ਬਰਾਬਰ ਹੈ ਤੇ ਕੋਣ DBC ਜਿਹੜਾ ਹੈ ਉਹ 70 ਡਿਗਰੀ ਦੇ ਬਰਾਬਰ ਹੈ। ਠੀਕ ਹੈ, ਸੋ ਦੇਖੀਏ ਹੁਣ ਬੱਚਿਓ, ਅਸੀਂ ਇਹ ਪਹਿਲੇ ਕੋਣ BCD ਪਤਾ ਕਰਦੇ ਹਾਂ। ਸੋ ਦਿੱਤਾ ਹੈ ਕੋਣ DBC ਬਰਾਬਰ 70 ਡਿਗਰੀ ਅਤੇ ਕੋਣ BAC ਬਰਾਬਰ 30 ਡਿਗਰੀ। ਹੁਣ ਕੋਣ BDC ਬਰਾਬਰ BAC ਕਿਉਂ? ਇਹ ਦੇਖੋ, BDC ਬਰਾਬਰ BAC ਕਿਉਂਕਿ ਇਹ ਜੀਵਾ BC ਦੁਆਰਾ ਇੱਕੋ ਚੱਕਰਖੰਡ ਤੇ ਬਣਾਇਆ ਕੋਣ ਹੈ। ਇਹ ਜਿਹੜਾ ਚੱਕਰਖੰਡ ਹੋਏਗਾ ਵਾਲਾ, ਇਹ ਤੇ ਜਿੱਥੇ ਮਰਜ਼ੀ ਕੋਣ ਬਣਾ ਲਵੇ BC, ਉਹ ਸਾਰੇ ਕੋਣ ਬਰਾਬਰ ਹੋਣਗੇ। ਇਹ ਚੱਕਰ ਦਾ ਇੱਕ ਸਿਧਾਂਤ ਹੈ। ਸੋ ਜੀਵਾ ਜਾਂ ਚਾਪ ਦੁਆਰਾ ਬਣਾਏ ਇੱਕ ਚੱਕਰਖੰਡ ਦੇ ਕੋਣ ਬਰਾਬਰ ਹੁੰਦੇ ਹਨ। ਸੋ BDC ਜਿਹੜਾ ਬਰਾਬਰ ਹੈ BAC ਦੇ 30 ਡਿਗਰੀ ਹੋ ਗਿਆ, ਸਾਡਾ ਇੱਕ ਕੰਮ ਹੋਇਆ। ਠੀਕ ਹੈ, ਹੁਣ ਤ੍ਰਿਭੁਜ BDC, ਤ੍ਰਿਭੁਜ BDC ਇਹ ਲਵਾਂਗੇ। ਠੀਕ ਹੈ, BCD ਜਮ੍ਹਾਂ BDC ਜਮ੍ਹਾਂ DBC ਬਰਾਬਰ 180 ਡਿਗਰੀ। ਕਿਉਂ? ਤ੍ਰਿਭੁਜ ਕੋਣ ਜੋੜ ਗੁਣ। ਸੋ ਅਸੀਂ BCD ਪਤਾ ਕਰਨਾ ਹੈ ਨਾ, ਦੇਖੋ BCD। ਸੋ BCD ਕਿਹਦੇ ਬਰਾਬਰ ਹੋ ਗਿਆ? 180 ਡਿਗਰੀ ਘਟਾ BDC ਘਟਾ DBC, 180 degree ਘਟਾ BDC ਘਟਾ DBC। ਤੇ BDC ਕਿੰਨਾ ਹੈ ਬੱਚਿਓ? BDC ਅਸੀਂ ਪਤਾ ਲਗਾਇਆ 30 ਡਿਗਰੀ ਤੇ DBC ਦਿੱਤਾ ਹੋਇਆ 70 ਡਿਗਰੀ। ਸੋ ਘਟਾ 30 ਤੇ ਘਟਾ 70 ਕਿੰਨਾ? 100। 180 100 ਗਿਆ, ਕਿੰਨਾ ਆ ਗਿਆ? 80 ਡਿਗਰੀ। ਇਸ ਤਰ੍ਹਾਂ BCD, ਇਹ BCD ਕਿਹਦੇ ਬਰਾਬਰ ਹੋ ਗਿਆ? 80 ਡਿਗਰੀ। ਸੋ BCD ਇਹ ਕੋਣ ਜਿਹੜਾ ਹੈ ਬੱਚਿਓ, ਉਹ 80 ਡਿਗਰੀ ਦੇ ਬਰਾਬਰ ਹੋ ਗਿਆ। ਤੇ ਅਸੀਂ ਇੱਕ ਪਤਾ ਲਗਾ ਲਿਆ। ਹੁਣ ਅਸੀਂ ਪਤਾ ਲਗਾਣਾ ECD। ਹੁਣ ਦਿੱਤਾ ਹੈ AB ਬਰਾਬਰ BC ਅਤੇ BAC ਬਰਾਬਰ 30 ਡਿਗਰੀ। BAC 30 ਹੈਗਾ ਪਰ AB BC ਦੇ ਬਰਾਬਰ ਹੈਗਾ। ਸੋ BCA ਬਰਾਬਰ BAC ਬਰਾਬਰ 30 ਡਿਗਰੀ। ਕਿਉਂ ਬੱਚਿਓ? ਕਿਉਂਕਿ ਇਹ ਜਿਹੜਾ ABC ਹੈ, ਇਹ ਸਮਦੋਭੁਜੀ ਤ੍ਰਿਭੁਜ ਬਣ ਗਿਆ, ਠੀਕ ਹੈ ਨਾ? ਤੇ ਬਰਾਬਰ ਭੁਜਾਵਾਂ ਦੇ ਸਨਮੁਖ ਕੋਣ ਬਰਾਬਰ ਹੁੰਦੇ ਨੇ। ਜੇ ਇਹ ਭੁਜਾ ਬਰਾਬਰ ਹੈਗੀ, ਇਹ ਭੁਜਾ ਜਿਹੜੀ ਹੈ, ਇਹ ਭੁਜਾ ਬਰਾਬਰ ਹੈ, ਇਹਦੇ ਸਨਮੁਖ 30 ਡਿਗਰੀ ਹੈਗਾ, ਇਹ ਇਹਦੇ ਸਨਮੁਖ ਇਸ ਕੋਣ ਦੇ ਬਰਾਬਰ ਹੋਏਗਾ। ਸੋ BCA ਜਿਹੜਾ ਬੱਚਾ BAC ਹੈਗਾ ਬੱਚਿਓ, ਇਹ BC, ਇਹ BAC ਜਿਹੜਾ BCA ਬਰਾਬਰ ਹੈਗਾ, ਇਹ BAC ਦੇ ਬਰਾਬਰ ਹੋ ਜਾਏਗਾ, ਦੋ ਕੋਣ ਬਰਾਬਰ ਹੋ ਜਾਣਗੇ। ਅਤੇ ECD, ਹੁਣ ECD ਪਤਾ ਲਗਾਉਣਾ ਹੈ। ਹੁਣ ECD ਕੀ ਹੈਗਾ? ECD ਇਹ ਪੂਰੇ ਕੋਣ ਚੋਂ ਇਹ ਵਾਲਾ ਕੋਣ ਘਟਾ ਦਵੋ, BCD, BCD ਘਟਾ BCA ਘਟਾ BCA। ਤੇ BCD ਅਸੀਂ ਪਤਾ ਲਗਾਇਆ ਪਹਿਲੇ ਭਾਗ 'ਚ 80 ਡਿਗਰੀ ਤੇ BCA ਹੈਗਾ 30 ਡਿਗਰੀ। ਸੋ 80 ਚੋਂ 30 ਡਿਗਰੀ ਆ 50 ਡਿਗਰੀ। ਸੋ ਸਾਡਾ ECD ਆ ਗਿਆ 50 ਡਿਗਰੀ। ਇਸ ਤਰ੍ਹਾਂ ECD ਬਰਾਬਰ 50 ਡਿਗਰੀ ਹੋ ਗਿਆ ਸਾਡਾ ਸਵਾਲ। ਆਓ ਹੁਣ ਕਰੀਏ ਦੂਜੀ ਵਿਧੀ ਦੇ ਨਾਲ। ਬੱਚਿਓ, ਅਲੱਗ-ਅਲੱਗ ਵਿਧੀ ਕਰਨ ਦੇ ਨਾਲ ਕੀ ਹੁੰਦਾ ਹੈ? ਤੁਹਾਡਾ ਦਿਮਾਗ ਤੇਜ਼ ਹੁੰਦਾ ਹੈ, ਤੁਹਾਡਾ ਆਤਮ ਵਿਸ਼ਵਾਸ ਵੱਧਦਾ ਹੈ, ਤੁਹਾਨੂੰ ਕਈ ਪੱਖਾਂ ਤੋਂ ਸੋਚਣ ਦੀ ਆਦਤ ਪੈਂਦੀ ਹੈ, ਤੁਹਾਡਾ ਅਭਿਆਸ ਦੁੱਗਣਾ ਤਿੱਗਣਾ ਹੁੰਦਾ ਹੈ, ਗਣਿਤ ਤੋਂ ਡਰ ਲੱਗਣਾ ਬੰਦ ਹੋ ਜਾਂਦਾ ਹੈ, ਗਣਿਤ ਦੇ ਸਿਧਾਂਤਾਂ ਦੀ ਸਪਸ਼ਟਤਾ ਹੁੰਦੀ ਹੈ ਤੇ ਜ਼ਿੰਦਗੀ ਦੇ ਵਿੱਚ ਸਮੱਸਿਆਵਾਂ ਨੂੰ ਹੱਲ ਕਰਨ ਦੀ ਤੁਹਾਡੀ ਇੱਕ ਬਿਰਤੀ ਬਣਦੀ ਹੈ। ਤੁਸੀਂ ਦੇਖੋ, ਜੇ ਤੁਸੀਂ ਇੱਦਾਂ ਪੜ੍ਹੋਗੇ ਤੇ ਜ਼ਿੰਦਗੀ ਦੇ ਹਰ ਪੜਾਅ ਦੇ ਵਿੱਚ ਤੁਸੀਂ ਕਾਮਯਾਬ ਹੋਵੋਗੇ। ਸੋ ਬੱਚਿਓ, ਇਹਨਾਂ ਚੀਜ਼ਾਂ ਤੋਂ ਭੱਜਣਾ ਨਹੀਂ, ਦੂਜੀ, ਤੀਜੀ, ਚੌਥੀ ਵਿਧੀਆਂ ਤੋਂ। ਜਿੰਨੀਆਂ ਵੱਧ ਤੋਂ ਵੱਧ ਵਿਧੀਆਂ ਦੇ ਨਾਲ ਸਵਾਲ ਸਿੱਖੋਗੇ, ਉਨੇ ਤੁਹਾਡਾ ਦਿਮਾਗ ਤੇਜ਼ ਹੋਏਗਾ, ਠੀਕ ਹੈ? ਹੁਣ ਅਸੀਂ ਇੱਥੇ ਦੂਜਾ ਸਿਧਾਂਤ ਵਰਤਾਂਗੇ। ਸੋ ਫਿਰ ਉਹੀ ਸਵਾਲ ਬੱਚਿਓ ਦਿੱਤਾ ਹੈ DBC ਬਰਾਬਰ 70 ਡਿਗਰੀ ਤੇ BAC ਬਰਾਬਰ 30 ਡਿਗਰੀ। ਹੁਣ ਬੱਚਿਓ, ਪਹਿਲਾਂ ਅਸੀਂ ਲਈ ਸੀਗੀ ਇਹ ਵਾਲੀ BC ਚਾਪ ਲਈ ਸੀ, BC ਜੀਵਾ ਲਈ ਸੀ। ਹੁਣ ਅਸੀਂ ਜੀਵਾ CD ਲਵਾਂਗੇ ਤਾਂ ਕਿ ਤੁਹਾਨੂੰ ਰੱਟਾ ਨਾ ਲਗਾਉਣਾ ਪਵੇ। ਚਾਹੇ ਕੰਮ ਤੁਸੀਂ BC ਤੋਂ ਸ਼ੁਰੂ ਕਰੋ, ਚਾਹੇ CD ਤੋਂ ਸ਼ੁਰੂ ਕਰੋ, ਤੁਸੀਂ ਆਪਣੇ ਸਿੱਟੇ ਤੇ, ਆਪਣੀ ਮੰਜ਼ਿਲ ਤੇ ਪਹੁੰਚ ਜਾਵੋਗੇ, ਠੀਕ ਹੈ? ਬਸ਼ਰਤੇ ਤੁਸੀਂ ਗਣਿਤ ਦੇ ਸਿਧਾਂਤ ਚੰਗੀ ਤਰ੍ਹਾਂ ਸਮਝਦੇ ਹੋ, ਤੁਹਾਨੂੰ ਯਾਦ ਨੇ ਤੇ ਤੁਸੀਂ ਉਹਨਾਂ ਨੂੰ ਅਪਲਾਈ ਕਰਦੇ ਹੋ, ਉਹਨਾਂ ਨੂੰ ਵਰਤਦੇ ਹੋ।
ਹੁਣ DAC ਬਰਾਬਰ DBC ਬਰਾਬਰ 70 ਡਿਗਰੀ। ਹੁਣ ਅਸੀਂ ਦੂਜਾ ਵਰਤਦੇ ਪਏ ਹਾਂ। ਹੁਣ ਅਸੀਂ ਕਹਿ ਰਹੇ ਹਾਂ ਇਹ ਜਿਹੜਾ DAC ਹੈਗਾ, ਇਹ DBC ਦੇ ਬਰਾਬਰ ਹੈ, ਕਿਉਂਕਿ DC ਜਿਹੜੀ ਜੀਵਾ ਹੈ ਉਹਦੇ ਦੁਆਰਾ ਇੱਕੋ ਚੱਕਰ ਖੰਡ ਤੇ ਬਣਾਏ ਕੋਣ ਨੇ ਦੋ। ਇਹ DC ਬਣਾ ਰਿਹਾ, ਇਹ ਕੋਣ ਵੀ DC ਬਣਾ ਰਿਹਾ, ਸੋ ਇਹ ਦੋ ਕੋਣ ਬਰਾਬਰ ਹੋਣਗੇ। ਸੋ DAC ਬਰਾਬਰ DBC ਬਰਾਬਰ 70 ਡਿਗਰੀ, ਜੀਵਾ CD ਦੁਆਰਾ ਬਣਾਏ ਇੱਕ ਚੱਕਰ ਖੰਡ ਦੇ ਕੋਣ। ਲਓ ਜੀ, ਹੁਣ BAD ਬਰਾਬਰ BAC ਜਮਾ DAC। ਹੁਣ BAD, ਇਹ BAD, ਇਹ ਦੋ ਕੋਣਾਂ ਦਾ ਜੋੜ ਹੋ ਜਾਏਗਾ, BAC ਜਮਾ CAD ਜਾਂ DAC, BAC ਜਮਾ DAC। ਸੋ BAC ਕਿੰਨਾ ਹੈਗਾ ਬੱਚਿਓ? ਇਹ 70 ਡਿਗਰੀ ਦਿੱਤਾ ਹੋਇਆ ਸਾਨੂੰ BAC, sorry BAC 30 degree ਹੈਗਾ ਤੇ DAC ਜਿਹੜਾ ਹੈ ਅਸੀਂ ਪਤਾ ਲਗਾਇਆ 70 ਡਿਗਰੀ। ਸੋ 70 ਜਮਾ 30 100 ਡਿਗਰੀ, ਸੋ 30 ਜਮਾ 70, ਇਹ ਜਿਹੜਾ ਸੀਗਾ DAC ਇਹ 70 ਡਿਗਰੀ ਸੀ, ਇਹ 30, ਇਹ 100 ਡਿਗਰੀ ਹੋ ਗਿਆ ਪੂਰਾ ਦਾ ਪੂਰਾ ਇਹ ਵਾਲਾ ਕੋਣ। ਹੁਣ ਦੇਖੋ ਬੱਚੋ, ਅਸੀਂ ਦੂਜਾ ਸਿਧਾਂਤ ਵਰਤਾਂਗੇ, ਉਹ ਇਹ ਵਾਲਾ ਕੋਣ BCD ਜਮਾ ਕੋਣ BAD ਬਰਾਬਰ 180 ਡਿਗਰੀ। ਕੋਣ BAD ਜਮਾ BCD ਕਿਹਦੇ ਬਰਾਬਰ ਹੈ? 180 ਡਿਗਰੀ। ਕਿਉਂ? ਚੱਕਰੀ ਚਤੁਰਭੁਜ ਦੇ ਸਨਮੁਖ ਕੋਣਾਂ ਦਾ ਜੋੜ ਹਮੇਸ਼ਾ 180 ਡਿਗਰੀ ਹੁੰਦਾ ਹੈ। ਸੋ BCD ਕਿਹਦੇ ਬਰਾਬਰ ਹੋ ਜਾਏਗਾ? 180 ਘਟਾ BAD, 180 ਘਟਾ BAD, ਤੇ BAD ਕਿੰਨਾ? 100 ਡਿਗਰੀ। ਇਹ BAD 100 degree, ਸੋ 180 ਜਾਂ 100 ਗਿਆ 80, ਉਹੀ ਜਵਾਬ ਆ ਗਿਆ ਜੋ ਪਹਿਲੀ ਵਿਧੀ ਰਾਹੀਂ ਆਇਆ ਸੀਗਾ। ਇਸ ਤਰ੍ਹਾਂ ਕੋਣ BCD ਬਰਾਬਰ 80 ਡਿਗਰੀ। ਪਹਿਲੀ ਵਿਧੀ ਵਿੱਚ ਬੱਚਿਓ ਅਸੀਂ ਵਰਤਿਆ ਸੀਗਾ ਤ੍ਰਿਭੁਜ ਦਾ ਜੋੜ ਕੋਣ ਗੁਣ ਅਤੇ ਕੋਣ ਜੋੜ ਗੁਣ ਅਤੇ ਇੱਕੋ ਜੀਵਾ ਦੁਆਰਾ ਚੱਕਰਖੰਡ ਦੇ ਬਣਾਏ ਕੋਣ। ਇੱਥੇ ਅਸੀਂ ਦੂਜੀ ਜੀਵਾ ਵਰਤੀ, ਉਹੀ ਚੱਕਰਖੰਡ ਦੇ ਕੋਣ ਬਰਾਬਰ, ਤੇ ਦੂਜਾ ਅਸੀਂ ਵਰਤਿਆ ਚੱਕਰੀ ਚਤੁਰਭੁਜ ਦੇ ਸਨਮੁਖ ਕੋਣਾਂ ਦਾ ਜੋੜ 180 ਡਿਗਰੀ, ਉਹ ਵਾਲਾ ਸਿਧਾਂਤ ਵਰਤਿਆ। ਸੋ ਬੱਚਿਓ, ਕਿੰਨੀ ਮਜ਼ੇਦਾਰ ਗੱਲ ਹੈ, ਇੱਕੋ ਸਵਾਲ ਨੂੰ ਅਸੀਂ ਦੋ ਵਿਧੀਆਂ ਰਾਹੀਂ ਕਰਦੇ ਪਏ ਹਾਂ ਤੇ ਦੋਨਾਂ ਵਿੱਚ ਅਸੀਂ ਵੱਖਰੇ ਵੱਖਰੇ ਸਿਧਾਂਤ ਵਰਤਦੇ ਪਏ ਹਾਂ। ਹੁਣ ਦੂਜਾ ਜਿਹੜਾ ਭਾਗ ਹੈ ਬੱਚਿਓ, ਉਹ ਪਹਿਲੇ ਵਾਂਗੂ ਹੀ ਹੈਗਾ, AB ਬਰਾਬਰ BC ਅਤੇ BAC ਬਰਾਬਰ 30 ਡਿਗਰੀ। ਸੋ ਇਸ ਕਰਕੇ BCA BAC ਦੇ ਬਰਾਬਰ ਹੋਏਗਾ, ਉਹ ਵੀ 30 ਡਿਗਰੀ ਹੋਏਗਾ, ਕਿਉਂਕਿ ਬਰਾਬਰ ਭੁਜਾਵਾਂ ਦੇ ਸਨਮੁਖ ਕੋਣ ਬਰਾਬਰ ਹੁੰਦੇ ਹਨ। ਇੱਕ ਤ੍ਰਿਭੁਜ ਦੇ ਵਿੱਚ ਜੇ ਦੋ ਭੁਜਾਵਾਂ ਬਰਾਬਰ ਹਨ ਤੇ ਉਹ ਦੋਨੋਂ ਭੁਜਾਵਾਂ ਦੇ ਸਨਮੁਖ ਕੋਣ ਵੀ ਬਰਾਬਰ ਹੋਣਗੇ। ਅਤੇ ECD BCD ਘਟਾ BCA ਹੈਗਾ, BCD ਅਸੀਂ 80 ਡਿਗਰੀ ਪਤਾ ਲਗਾਇਆ, BCA ਅਸੀਂ ਇੱਥੇ ਇਹ ਪਤਾ ਲਗਾਇਆ 30 ਡਿਗਰੀ ਹੈਗਾ, ਤਾਂ 80 ਚੋਂ 30 ਗਿਆ 50। ਸੋ ਇਸ ਤਰ੍ਹਾਂ ECD ਬਰਾਬਰ 50 ਡਿਗਰੀ। ਸੋ ਐਸੀ ਪਿਆਰੇ ਵਿਦਿਆਰਥੀਓ ਤੁਹਾਡਾ ਛੇਵਾਂ ਸਵਾਲ, ਜਿਸ ਨੂੰ ਅਸੀਂ ਦੋ ਵਿਧੀਆਂ ਰਾਹੀਂ ਕੀਤਾ ਹੈ। ਇਸ ਸਵਾਲ ਵਿੱਚ ਚਿੱਤਰ ਵੀ ਨਹੀਂ ਦਿੱਤਾ ਸੀ, ਚਿੱਤਰ ਵੀ ਅਸੀਂ ਆਪਣਾ ਬਣਾਉਣਾ ਹੈ। ਸੋ ਇਹ ਬੱਚਿਓ ਬੜੀ ਮਹੱਤਵਪੂਰਨ ਗੱਲ ਹੁੰਦੀ, ਜੇ ਚਿੱਤਰ ਠੀਕ ਤਰ੍ਹਾਂ ਨਹੀਂ ਬਣੇਗਾ ਤੇ ਸਵਾਲ ਗਲਤ ਹੋ ਜਾਏਗਾ। ਸੋ ਸਵਾਲ ਨੂੰ ਧਿਆਨ ਨਾਲ, ਆਪਣੇ ਆਪ ਧਿਆਨ ਨਾਲ ਪੜ੍ਹੋ, ਚਿੱਤਰ ਬਣਾਉਣ ਦਾ ਵੀ ਅਭਿਆਸ ਕਰੋ ਤੇ ਦੋਨੋਂ ਵਿਧੀਆਂ ਰਾਹੀਂ ਇਸ ਸਵਾਲ ਨੂੰ ਤੁਸੀਂ ਜ਼ਰੂਰ ਕਰੋ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।